ਇਹ ਆ ਕੈਨੇਡਾ ਦੀ ਰਾਜਧਾਨੀ ਓਟਵਾ, ਠੀਕ ਹੈ, ਤੇ ਇਹਦੇ ਆ ਪਲਾਜ਼ੇ। ਫਿਲਹਾਲ ਇੱਥੇ ਮੀਂਹ ਪੈ ਰਿਹਾ, ਸਿਆਲਾਂ 'ਚ ਬਹੁਤ ਠੰਡ ਹੁੰਦੀ ਆ, ਠੀਕ ਹੈ। ਤੇ ਇੱਥੇ ਜਿਹੜਾ ਹੈਗਾ ਸਟੀਕ ਹਾਊਸ, ਸਟੀਕ ਮਤਲਬ ਜਿਹੜਾ ਗਾਂ ਦਾ ਜਿਹੜਾ ਆਪਾਂ ਕਹਿੰਦੇ ਢੱਠੇ ਦਾ ਜਿਹੜਾ ਢੂਈ ਹੁੰਦੀ ਹੈ ਨਾ, ਉਹਦੇ ਉਹਨੂੰ ਸਟੀਕ ਕਹਿੰਦੇ, ਉਹਨੂੰ ਮੰਨ ਲਾ ਉਹਦਾ ਮਾਸ ਬਹੁਤ ਖਾਂਦੇ ਆ ਲੋਕ ਬਈ। ਸਟੀਕ ਹਾਊਸ ਇਹਨੂੰ ਬਹੁਤ ਤਾਕਤਵਰ ਮੰਨਿਆ ਜਾਂਦਾ, ਤਾਂ ਕਰਕੇ ਤੁਸੀਂ ਦੇਖੋਗੇ ਵੀ ਹਰ ਥਾਂ ਤੇ ਹੁੰਦੇ ਆ, ਠੀਕ ਹੈ। ਤੇ ਇੱਥੋਂ ਦਾ ਪਲਾਜ਼ੇ ਆ ਬੜੇ ਹਰੇ ਭਰੇ ਆ, ਤੇ ਇਹ ਮੰਨ ਲਾ ਇਹ ਜਿਹੜਾ ਹੈਗਾ ਏਰੀਆ ਇਹ ਸਾਰਾ ਸਾਰਾ ਹਰਾ ਭਰਾ ਹੈਗਾ। ਮੰਨ ਲਓ ਜਿਵੇਂ ਮੈਂ ਕਹਾਂ ਸੀਗਾ ਵੀ ਜਿਹੜਾ ਵਿਨੀਪੈਗ ਵਾਲੇ ਪਾਸੇ ਤੇ ਜਿਹੜਾ ਦੂਸਰਾ ਹੁੰਦਾ ਯਾਰ ਕਿਹੜਾ ਆਹ ਕੈਲਗਰੀ ਵਾਲੇ ਪਾਸੇ, ਉੱਥੇ ਇੰਨਾ ਹਾਂ ਜਿਹੜਾ ਹੈਗਾ ਦਰਖਤ ਦਰੁਖਤ ਹੈ ਨਹੀਂ, ਪਰ ਇੱਥੇ ਬੜਾ ਵਧੀਆ ਮੌਸਮ ਆ, ਵਧੀਆ ਜਿਹੜਾ ਹੈਗਾ ਸਾਰੇ ਦਾ ਸਾਰਾ। ਤੇ ਆਹ ਇਹਨਾਂ ਦੇ ਪਲਾਜ਼ੇ ਆ, ਠੀਕ ਆ। ਲਗਭਗ ਤੁਹਾਨੂੰ ਪੂਰੇ ਕੈਨੇਡਾ ਦੇ ਵਿੱਚ ਬੰਦਾ ਨਾ ਕਿਤੇ ਬਾਹਰ ਫਿਰਦਾ ਮਿਲੂਗਾ, ਜਾਂ ਤਾਂ ਲੋਕ ਗੱਡੀਆਂ 'ਚ ਹੋਣਗੇ ਜਾਂ ਕੰਮਾਂ ਤੇ ਹੋਣਗੇ ਜਾਂ ਘਰਾਂ 'ਚ ਹੋਣਗੇ, ਠੀਕ ਹੈ। ਤੇ ਇਹ ਮੰਨ ਲਾ ਵੀ ਕੈਨੇਡਾ ਇਹੋ ਜਿਹਾ ਦੇਸ਼ ਹੈ ਵੀ ਜਿਹੜਾ ਭੁੱਖਾ ਜਿਹੜਾ ਹੈਗਾ ਰਹਿਣ ਨਹੀਂ ਦਿੰਦਾ ਤੇ ਘਰੇ ਬਹਿਣ ਨਹੀਂ ਦਿੰਦਾ, ਮਤਲਬ ਇਹ ਕੰਮ ਧੰਦੇ ਲਾਈ ਰੱਖਦਾ ਸਾਰਿਆਂ ਨੂੰ, ਠੀਕ ਹੈ। ਤੇ ਇੱਥੇ ਲੋਕ ਆ ਜਿਹੜੇ ਫਿਲਹਾਲ ਆਪਾਂ ਕੋਟੀਆਂ ਜਾਕਟਾਂ ਜੂਟਾਂ ਪਾਈਆਂ ਹੋਈਆਂ ਇਹਨਾਂ ਦੇ ਤੇ ਚੱਲੀ ਜਾਂਦੇ ਆ। ਇੱਥੇ ਦੇ ਪਲਾਜ਼ੇ ਬਹੁਤ ਵੱਡੇ ਵੱਡੇ, ਠੀਕ ਆ, ਫ੍ਰੀ ਪਾਰਕਿੰਗ ਲਗਭਗ ਸਭ ਥਾਈਂ ਹੈ। ਤੇ ਇੱਥੋਂ ਹੀ ਜਿਹੜਾ ਹੈਗਾ ਹੈਗਾ ਆਈਡੀਆ, ਮੈਂ ਕਹਿੰਦਾ ਹੁਣ ਪੰਜਾਬ ਦੇ ਵਿੱਚ, ਹਰਿਆਣਾ ਦੇ ਵਿੱਚ ਬਹੁਤ ਜ਼ਿਆਦਾ ਪਲਾਜ਼ੇ ਖੁੱਲ ਚੁੱਕੇ ਹਨ। ਤੇ ਮੈਨੂੰ ਪਹਿਲਾਂ ਐਂ ਸੀਗਾ ਵੀ ਕਿਤੇ ਪੰਜਾਬ 'ਚ ਵੀਹ ਵੀਹ ਪੰਜਾਹ ਪੰਜਾਹ ਕਿਲੋਮੀਟਰ ਦੇ ਪਲਾਜ਼ੇ ਖੁੱਲਣਗੇ, ਪਰ ਹੁਣ ਆਉਣ ਵਾਲੇ ਟਾਈਮ ਦੇ ਵਿੱਚ ਤੁਸੀਂ ਦੇਖੋਗੇ ਇਦਾਂ ਹੀ ਹੈ ਜਿਵੇਂ ਕੈਨੇਡਾ ਦੇ ਵਿੱਚ ਆ, ਠੀਕ ਹੈ, ਪਲਾਜ਼ੇ ਉਵੇਂ ਹੀ ਆਪਣੀਆਂ ਸੜਕਾਂ ਤੇ ਆ ਗਏ ਆ। ਪਹਿਲਾਂ ਜਿਵੇਂ ਕਿਸਾਨ ਰੋਂਦੇ ਸੀਗੇ ਵੀ, ਠੀਕ ਆ, ਅੰਦੋਲਨ ਕੀਤਾ ਵੀ ਭਾਈ ਸਾਡੀਆਂ ਫਸਲਾਂ ਕਿਹਨੇ ਚੱਕਣੀਆਂ, ਜਦੋਂ ਪਲਾਜ਼ੇ ਇਸ ਤਰ੍ਹਾਂ ਬਣ ਗਏ ਤਾਂ ਲੋਕਾਂ, ਕਿਉਂਕਿ ਟ੍ਰੈਫਿਕ ਬਹੁਤ ਹੋ ਰਿਹਾ ਇੰਡੀਆ ਦੇ ਵਿੱਚ, ਕਾਰ ਲਗਭਗ ਹਰ ਇੱਕ ਘਰੇ ਖੜੀ ਹੈ, ਠੀਕ ਹੈ, ਤੇ ਜਿਹਦੇ ਕੋਲ ਨਗਦ ਪੈਸੇ ਆ ਤਾਂ ਉਹ ਇਹਨਾਂ ਥਾਵਾਂ ਤੋਂ ਹੀ ਸ਼ਾਪਿੰਗ ਕਰਨ ਨੂੰ ਪ੍ਰੈਫਰ ਕਰਦਾ, ਤੇ ਆਉਣ ਵਾਲੇ 'ਚ ਹੋਰ ਵੀ ਕਰੂਗਾ, ਕਿਉਂਕਿ ਇੱਥੇ ਤੁਸੀਂ ਫੋਟੋਆਂ ਖਿੱਚ ਸਕਦੇ ਹੋ, ਪਲੱਸ ਜਿਹੜਾ ਹੈਗਾ ਫੈਮਿਲੀ ਨਾਲ ਟਾਈਮ ਸਪੈਂਡ ਕਰ ਸਕਦੇ ਹੋ, ਤੇ ਪਾਰਕਿੰਗ ਦੀ ਸਮੱਸਿਆ ਨਹੀਂ। ਜਦ ਕਿ ਜਿਵੇਂ ਬਠਿੰਡਾ ਹੋ ਗਿਆ, ਅੰਮ੍ਰਿਤਸਰ ਹੋ ਗਿਆ ਜਾਂ ਜਲੰਧਰ, ਜਿਹੜਾ ਵੀ ਹੈ ਨਾ ਸ਼ਹਿਰ ਤੁਹਾਨੂੰ ਪੈਂਦਾ, ਮਾਝਾ ਮਾਲਵਾ ਦੁਆਬਾ ਜੋ ਵੀ ਹੈ, ਉੱਥੇ ਵੱਡੇ ਸ਼ਹਿਰਾਂ ਦੇ ਵਿੱਚ ਪਾਰਕਿੰਗ ਜਿਹੜਾ ਹੈਗਾ ਥਾਵਾਂ ਨਹੀਂ ਹੈ, ਤਾਂ ਕਰਕੇ ਸ਼ਹਿਰਾਂ ਦਾ ਜਿੰਨਾ ਕੰਮ ਹੈ ਉਹ ਇਹਨਾਂ ਪਲਾਜ਼ਾ 'ਚ ਜਿਹੜਾ ਹੈਗਾ ਸ਼ਿਫਟ ਹੋ ਜਾਣਾ। ਸੋ ਇਹ ਆਈਡੀਆ ਲਗਭਗ ਕੈਨੇਡਾ ਜਾਂ ਬਾਕੀ ਦੇਸ਼ਾਂ ਦੇ ਵਿੱਚ ਹੈਗਾ। ਪਰ ਇੱਕ ਗੱਲ ਆ, ਜਿੰਨੇ ਮੈਂ ਦੇਸ਼ ਘੁੰਮਿਆ, ਕੈਨੇਡਾ ਜਿੰਨਾ ਖੁੱਲਾ ਦੇਸ਼ ਨਹੀਂ ਅਜੇ ਤੱਕ ਕੋਈ ਦੇਖਿਆ ਵੀ ਇੱਥੇ ਬਹੁਤ ਜ਼ਿਆਦਾ ਯਾਰ ਮੰਨ ਲਾ ਜਿਹੜਾ ਹੈਗਾ ਰੋਡ ਖੁੱਲਿਆ, ਤੁਸੀਂ ਗੱਡੀਆਂ ਡਰਾਈਵ ਕਰਕੇ ਸਿੱਧਾ ਆਪਾਂ ਅੱਗੇ ਡਾਊਨਟਾਊਨ ਤੱਕ ਚਲਾ ਜਾਂਦੀਆਂ ਹਨਾ। ਇਹ ਮੇਰੇ ਵਾਸਤੇ ਥੋੜੀ ਜਿਹੀ ਨਵੀਂ ਚੀਜ਼ ਸੀਗੀ, ਕਿਉਂਕਿ ਜ਼ਿਆਦਾਤਰ ਜਿਹੜੇ ਡਾਊਨਟਾਊਨ ਹੁੰਦੇ ਆ ਹਰੇਕ ਦੇਸ਼ ਦੇ ਭੀੜੇ ਹੁੰਦੇ ਆ ਹਨਾ, ਉੱਥੇ ਮੰਨ ਲਾ ਪਾਰਕਿੰਗ ਦੀ ਸਮੱਸਿਆ ਹੁੰਦੀ ਹੈ ਜਾਂ ਦੂਜਾ ਹਨਾ, ਪਰ ਇਦਾਂ ਕੁਝ ਨਹੀਂਗਾ। ਕੈਨੇਡਾ ਦੇ ਵਿੱਚ ਤੁਸੀਂ ਵਧੀਆ ਨਜ਼ਾਰੇ ਲੈ ਸਕਦੇ ਹੋ। ਤੇ ਇੱਥੇ ਜਿਹੜਾ ਮੌਸਮ ਓਟਵਾ ਦਾ ਘੈਂਟ ਆ, ਠੀਕ ਹੈ। ਹਾਂ, ਇੱਥੋਂ ਦੇ ਲੋਕ ਕਹਿੰਦੇ ਵੀ ਸਿਆਲਾਂ ਦੇ ਵਿੱਚ ਤਾਂ ਇੱਥੇ ਕੋਈ ਬਾਹਲਾ ਵੱਡਾ ਨਹੀਂ, ਪਰ ਇਹ ਦੇਸ਼ ਦੀ ਰਾਜਧਾਨੀ ਆ, ਭਾਵੇਂ ਇਹ ਟੋਰਾਂਟੋ ਜਿੱਡਾ ਤਾਂ ਵੱਡਾ ਹੈ ਨਹੀਂਗਾ, ਛੋਟਾ ਸ਼ਹਿਰ ਹੈ ਉਹਦੇ ਉਹਦੇ ਮੁਕਾਬਲੇ।
ਤੇ ਪਰ ਇੱਥੇ ਲੋਕ ਇੰਡੀਅਨ ਆਪਣੇ ਪੱਚੀ ਸਾਲਾਂ ਬਾਅਦ ਹੁਣ ਜਿਹੜਾ ਹੈਗਾ ਨਗਰ ਕੀਰਤਨ ਨਿਕਲਿਆ ਸੀਗਾ ਲਗਭਗ ਓਟਵਾ ਦੇ ਵਿੱਚ, ਜਿਵੇਂ ਤੁਹਾਨੂੰ ਲੋਕਾਂ ਨੇ ਦੱਸਿਆ ਜਿਹੜੇ ਮੈਨੂੰ ਪੰਜਾਬੀ ਮਿਲੇ ਆ, ਠੀਕ ਹੈ। ਤਾਂ ਵੀ ਮੰਨ ਲਓ ਜਿਹੜਾ ਹੈਗਾ ਇੱਥੇ ਵੀ ਹੁਣ ਪੰਜਾਬੀਆਂ ਦੀ ਗਿਣਤੀ ਜਿਹੜੀ ਹੈਗੀ ਆ ਬਹੁਤ ਜ਼ਿਆਦਾ ਹੈ। ਸੋ ਪੰਜਾਬੀਆਂ ਨੇ ਪੂਰੇ ਪੂਰੇ ਦੇ ਆਪਾਂ ਗੱਲ ਕਰੀਏ ਕੈਨੇਡਾ ਦੇ ਵਿੱਚ ਹੀ ਜਿਹੜਾ ਹੈਗਾ ਰੰਗ ਭਾਗ ਲਾਏ ਹੋਏ ਆ ਪੂਰੇ ਦੇ ਪੂਰੇ, ਠੀਕ ਆ। ਇੱਥੇ ਤੁਹਾਨੂੰ ਅੰਗਰੇਜ਼, ਉਹ ਤੋਂ ਬਿਨਾਂ ਆਪਾਂ ਗੱਲ ਕਰੀਏ ਹੋਰ ਜਿਹੜੀਆਂ ਕਮਿਊਨਿਟੀਆਂ ਦੇ ਜੋ ਮੁਸਲਿਮ ਲੋਕ ਜ਼ਿਆਦਾ ਮਿਲ ਜਾਣਗੇ, ਠੀਕ ਹੈ। ਤੇ ਇੱਥੇ ਤੁਹਾਨੂੰ ਦਿਖਾ ਦਿੰਦਾ, ਆਹ ਬੀਬੀ ਵੀ ਅੰਗਰੇਜ਼ਣ ਤੇ ਉਧਰ ਵੀ, ਠੀਕ ਹੈ। ਤੇ ਜ਼ਿਆਦਾਤਰ ਇਲਾਕੇ ਵੰਡੇ ਹੋਏ ਆ, ਜਿਵੇਂ ਸਕਾਰਬਰੋ ਚ ਚੀਨੇ ਰਹਿੰਦੇ ਆ, ਬਰੈਂਪਟਨ ਚ ਇੰਡੀਅਨ ਰਹਿੰਦੇ ਆ, ਹਨਾ, ਤੇ ਰਿਚਮੈਂਡ ਦੇ ਵਿੱਚ ਚੀਨੇ ਰਹਿੰਦੇ ਆ। ਮਤਲਬ ਇਦਾਂ ਹੈਗਾ ਹਰ ਇੱਕ ਕਮਿਊਨਿਟੀ ਇਕੱਠੀ ਹੋ ਕੇ ਰਹਿੰਦੀ ਆ, ਠੀਕ ਆ। ਤਾਂ ਇੱਥੇ ਜਿਹੜਾ ਹੈਗਾ ਹਜੇ ਪੰਜਾਬੀਆਂ ਦੀ ਗਿਣਤੀ ਉਨੀ ਜ਼ਿਆਦਾ ਨਹੀਂ ਜਿੰਨੀ ਟੋਰਾਂਟੋ, ਕੈਲਗਰੀ ਜਿਹੜਾ ਹੈਗਾ ਇਹਨਾਂ ਸ਼ਹਿਰਾਂ ਦੇ ਵਿੱਚ, ਬਰੈਂਪਟਨ ਵਰਗਿਆਂ 'ਚ, ਪਰ ਇੱਥੇ ਵੀ ਬਹੁਤ ਹੈ। ਸੋ ਇੱਕ ਮਲਟੀਕਲਚਰਲ ਦੇਸ਼ ਆ ਕੈਨੇਡਾ ਤੇ ਵਧੀਆ, ਠੀਕ ਹੈ, ਕੰਮ ਵਾਲਿਆਂ ਵਾਸਤੇ ਆ। ਪਰ ਫਿਲਹਾਲ ਜਿਹੜੇ ਨਵੇਂ ਸਟੂਡੈਂਟ ਆਏ ਉਹ ਛੇ ਛੇ ਮਹੀਨੇ ਤੋਂ ਵਿਹਲੇ ਬੈਠੇ ਆ, ਠੀਕ ਹੈ, ਕਾਫੀ ਮਿਲੇ ਆ। ਤੇ ਸੋ ਨਵੇਂ ਜਿਹੜੇ ਆ ਰਹੇ ਆ ਉਹ ਸੋਚ ਕੇ ਆਇਓ, ਪਹਿਲਿਆਂ ਦਾ ਜਿੰਨਾ ਚੱਲੀ ਜਾਂਦਾ ਚੱਲੀ ਜਾਂਦਾ, ਪਰ ਫਿਰ ਵੀ ਕੰਮ ਨਾਲ ਹੀ ਜ਼ਿੰਦਗੀ ਇੱਥੇ। ਤੁਸੀਂ ਦੇਖ ਲਓ ਵੀ ਮੈਂ ਸਾਰੇ ਪਾਸੇ ਕੈਮਰਾ ਘੁਮਾ ਦੇਣਾ, ਨਾ ਕੋਈ ਬੰਦਾ ਮਿਲਣਾ ਨਾ ਕੋਈ ਬੁੜੀ ਮਿਲਣੀ ਹੈ, ਠੀਕ ਹੈ। ਵਿਹਲੇ ਫਿਰਦੇ ਬਸ ਜਿੰਨੇ ਆ ਕੰਮ ਧੰਦੇ ਲਾਇਓ ਸਰਕਾਰ ਨੇ ਵੀ ਚਲੋ ਦੱਬੀ ਤੁਰਿਓ। ਜਿੰਨਾ ਇੱਥੇ ਟੈਕਸ ਹੈ ਆਪਣੇ ਤਾਂ ਨਜ਼ਾਰੇ ਲੈਣੇ, ਮੈਂ ਤੁਹਾਨੂੰ ਦੱਸਾਂ ਮੋਟੇ ਤੌਰ ਤੇ ਆਪਾਂ ਨਾ ਕਿਸੇ ਨੂੰ ਕਦੇ ਅੱਜ ਤੱਕ ਟੈਕਸ ਦਿੱਤਾ ਨਾ ਵਾਸਤਾ। ਇੱਥੇ ਗੱਡੀ ਲਓਗੇ, ਗੱਡੀ ਲੈਣ ਤੋਂ ਬਾਅਦ ਫਿਰ ਉਹਦੀ ਇੰਸ਼ੋਰੈਂਸ ਭਰਨੀ ਪੈਣੀ ਹੈ। ਇੱਥੇ ਘਰ ਲੈ ਲਓਗੇ, ਘਰ ਦਾ ਹਰ ਸਾਲ ਜਿਹੜਾ ਹੈਗਾ ਟੈਕਸ ਦੇਣਾ ਪੈਣਾ, ਹਰ ਮਹੀਨੇ ਹੀ ਮੰਨ ਲਓ ਸਾਲ ਦੇ ਵਿੱਚ ਹਰ ਮਹੀਨੇ ਟੈਕਸ ਪੈਂਦਾ ਇੱਕ ਤਰ੍ਹਾਂ ਦਾ, ਹਨਾ। ਤੇ ਸੋ ਮੰਨ ਲਾ ਇੱਥੇ ਜ਼ਿੰਦਗੀ ਇਹਨਾਂ ਨੇ ਐ ਬਣਾਈ ਵੀ ਅੰਗਰੇਜ਼ਾਂ ਨੇ ਵੀ ਬਸ ਕੰਮ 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 ਕਰਦੇ, ਜਿਹੜਾ ਕੁਛ ਪਾਉਣਾ ਪਾ। ਤੁਸੀਂ ਇੱਥੇ ਮਨ ਭਾਉਂਦਾ ਪਾ ਸਕਦੇ ਹੋ, ਮਨ ਭਾਉਂਦਾ ਹੰਢਾ ਸਕਦੇ ਹੋ, ਪਰ ਜਿਹੜਾ ਹੈ ਕੰਮ ਤੋਂ ਬਿਨਾਂ ਵੀਰੇ ਇੱਥੇ ਕੋਈ ਜ਼ਿੰਦਗੀ ਨਹੀਂ, ਸਾਰੇ ਪਾਸੇ ਕੰਮ ਕੰਮ।